ਕਈ ਸਾਲਾਂ ਤੋਂ ਇੱਕ ਵਿਵਾਦ ਬਣਿਆ ਵੀ ਭਗਤ ਰਵਿਦਾਸ ਸਾਹਿਬ ਕਿ ਗੁਰੂ ਰਵਿਦਾਸ ਸਾਹਿਬ। ਔਰ ਕਈ ਥਾਵਾਂ ਐਸੀਆਂ ਨੇ ਜਿੱਥੇ ਕਥਾਕਾਰਾਂ ਨੂੰ, ਕੀਰਤਨਕਾਰਾਂ ਨੂੰ ਪਹਿਲਾਂ ਇਹ ਕਿਹਾ ਜਾਂਦਾ, ਤੁਸੀਂ ਦੱਸੋ ਬੋਲਣ ਤੋਂ ਪਹਿਲਾਂ, ਤੁਹਾਨੂੰ ਬੋਲਣ ਤਾਂ ਦੇਵਾਂਗੇ ਜੇ ਤੁਸੀਂ ਗੁਰੂ ਰਵਿਦਾਸ ਕਹੋਗੇ, ਜੇ ਭਗਤ ਕਹੋਗੇ ਤੇ ਅਸੀਂ ਤੁਹਾਨੂੰ ਬੋਲਣ ਨਹੀਂ ਦੇਣਾ। ਕਈ ਥਾਵਾਂ ਤੇ ਐਸੀਆਂ ਘਟਨਾਵਾਂ ਹੋਈਆਂ। ਇਹ ਘਟਨਾਵਾਂ ਸਾਰੀਆਂ ਅਗਿਆਨਤਾ ਦੀ ਨਿਸ਼ਾਨੀ ਹੈ। ਇਹ ਘਟਨਾਵਾਂ ਤਾਂ ਹੋ ਰਹੀਆਂ ਨੇ, ਅਸੀਂ ਭਗਤ ਰਵਿਦਾਸ ਸਾਹਿਬ ਜੀ, ਗੁਰੂ ਰਵਿਦਾਸ ਕਹਿ ਲਓ, ਭਗਤ ਰਵਿਦਾਸ ਕਹਿ ਲਓ, ਅਸੀਂ ਉਹਨਾਂ ਦੀ ਪੂਜਾ ਕੀਤੀ ਹੈ, ਉਹਨਾਂ ਦੀ ਬਾਣੀ ਨੂੰ ਨਹੀਂ ਸਮਝਿਆ। ਅਧੂਰਾ ਗਿਆਨ ਨਾ ਹੋਣ ਦੇ ਨਾਲੋਂ ਵੱਧ ਖਤਰਨਾਕ ਹੁੰਦਾ ਹੈ। ਹੁਣ ਸਵਾਲ ਆਉਂਦਾ ਵੀ ਗੁਰੂ ਕਹੀਏ ਕਿ ਭਗਤ ਕਹੀਏ? ਪਰ ਚੇਤਾ ਰੱਖੀਂ, ਜਦੋਂ ਗੁਰੂ ਸ਼ਬਦ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਸਿਧਾਂਤ ਅਨੁਸਾਰ ਵਿਚਾਰਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਕਦੇ ਵੀ ਕਿਸੇ ਸਰੀਰ ਨੂੰ ਗੁਰੂ ਨਹੀਂ ਕਿਹਾ ਗਿਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੀ ਪਹਿਲੀ ਜੋਤ ਵਿੱਚ ਕਿਹਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਰੋਜ਼ਾਨਾ ਬਾਣੀ 'ਚ ਅਸੀਂ ਪੜ੍ਹਦੇ ਹਾਂ, ਬਾਣੀ ਗੁਰੂ, ਗੁਰੂ ਹੈ ਬਾਣੀ। ਸਰੀਰ ਨਾ ਗੁਰੂ ਨਾਨਕ ਸਾਹਿਬ ਦਾ ਗੁਰੂ ਹੈ, ਸਰੀਰ ਨਾ ਭਗਤ ਰਵਿਦਾਸ ਸਾਹਿਬ ਦਾ ਗੁਰੂ ਹੈ, ਸਰੀਰ ਨਾ ਭਗਤ ਕਬੀਰ ਸਾਹਿਬ ਦਾ ਗੁਰੂ ਹੈ, ਕਿਉਂਕਿ ਗੁਰੂ ਸਦੀਵੀ ਹੈ, ਸਰੀਰ ਤੇ ਨਾਸ਼ਵੰਤ ਹੈ। ਸਰੀਰ ਤੇ ਸਾਰਿਆਂ ਦਾ ਨਾਸ਼ਵੰਤ ਹੈ ਨਾ। ਗੁਰੂ ਗਿਆਨ ਦਾ ਨਾਮ ਹੈ, ਜਿਹੜਾ ਉਸ ਸਰੀਰ ਦੇ ਰਾਹੀਂ ਪਰਮਾਤਮਾ ਦੇ ਦਰ ਤੋਂ ਨਾਜ਼ਲ ਹੋਇਆ। ਧੁਰ ਕੀ ਬਾਣੀ ਆਈ, ਪੜ੍ਹਦੇ ਆ ਨਾ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਗੁਰੂ ਨਾਨਕ ਸਾਹਿਬ ਨੇ ਤੇ ਖੁਦ ਕਿਹਾ, ਇਹ ਬਾਣੀ ਮੇਰੀ ਨਹੀਂ ਹੈ, ਇਹ ਬਾਣੀ ਕਿਹਦੀ ਹੈ? ਖਸਮ ਕੀ ਬਾਣੀ। ਇਸ ਸਰੀਰ ਦੇ ਰਾਹੀਂ ਪ੍ਰਗਟ ਹੋ ਰਹੀ ਹੈ ਸੰਸਾਰ ਤੇ। ਉਸ ਸਰੀਰ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਹੈ, ਉਸ ਸਰੀਰ ਦਾ ਸਤਿਕਾਰ ਹੋਣਾ ਚਾਹੀਦਾ ਹੈ, ਜਿਸ ਸਰੀਰ ਦੇ ਰਾਹੀਂ ਇਹ ਧੁਰ ਕੀ ਬਾਣੀ ਸੰਸਾਰ ਤੇ ਆ ਰਹੀ ਹੈ। ਪਰ ਬਾਣੀ ਗੁਰੂ, ਗੁਰੂ ਹੈ ਬਾਣੀ। ਪਹਿਲੀ ਗੱਲ ਸਾਨੂੰ ਕਲੀਅਰ ਹੋਣੀ ਚਾਹੀਦੀ ਹੈ ਵੀ ਸਰੀਰ ਭਗਤ ਰਵਿਦਾਸ ਸਾਹਿਬ ਦਾ ਵੀ ਗੁਰੂ ਨਹੀਂ ਹੈ, ਸਰੀਰ ਗੁਰੂ ਨਾਨਕ ਸਾਹਿਬ ਦਾ ਵੀ ਗੁਰੂ ਨਹੀਂ ਹੈ, ਸਰੀਰ ਕਿਸੇ ਦਾ ਵੀ ਗੁਰੂ ਨਹੀਂ, ਕਿਉਂਕਿ ਸਰੀਰ ਨਾਸ਼ਵੰਤ ਹੈ।
ਦੂਸਰਾ, ਹੁਣ ਭਗਤ ਕਹੀਏ ਕਿ ਗੁਰੂ? ਜਦੋਂ ਕੋਈ ਆਤਮਾ ਉਸ ਪਰਮਾਤਮਾ ਦਾ ਨਾਮ ਜਪਦੀ ਹੈ, ਉਸ ਪਰਮਾਤਮਾ ਦੀ ਭਗਤੀ ਕਰਦੀ ਹੈ, ਉਹ ਭਗਤ ਹੈ। ਜਦੋਂ ਉਹ ਆਤਮਾ ਪਰਮਾਤਮਾ ਦੀ ਭਗਤੀ ਵਿੱਚੋਂ ਗਿਆਨ ਪ੍ਰਾਪਤ ਕਰਕੇ ਉਹ ਗਿਆਨ ਦੁਨੀਆ ਨੂੰ ਵੰਡਦੀ ਹੈ, ਉਹ ਗੁਰੂ ਹੈ। ਬੇਨਤੀ ਬੜੇ ਧਿਆਨ ਨਾਲ ਸਮਝੋ, ਕਿਉਂਕਿ ਇਹ ਅਗਿਆਨਤਾ ਕਰਕੇ ਝਗੜੇ ਹੋ ਰਹੇ ਨੇ ਸੰਸਾਰ ਵਿੱਚ। ਮੰਨ ਲਓ ਇੱਕ ਇਨਸਾਨ ਹੈ, ਆਪਣੇ ਪਿਓ ਕੋਲੇ ਬੈਠਾ ਤੇ ਪੁੱਤਰ ਹੈ, ਪੁੱਤਰ ਕੋਲੇ ਬੈਠਾ ਤੇ ਪਿਓ ਹੈ। ਬੰਦਾ ਤੇ ਇੱਕੋ ਹੀ ਹੈ ਨਾ, ਦੋ ਤੇ ਨਹੀਂ ਹੈ। ਇੱਕੋ ਹੀ ਇਨਸਾਨ ਆਪਣੇ ਪਿਤਾ ਕੋਲ ਬੈਠਾ ਤੇ ਪੁੱਤਰ ਅਖਵਾਏਗਾ, ਪੁੱਤਰ ਕੋਲੇ ਬੈਠੇਗਾ ਤੇ ਪਿਤਾ ਅਖਵਾਏਗਾ। ਇੱਕ ਆਤਮਾ ਹੈ, ਜਦੋਂ ਪਰਮਾਤਮਾ ਦੀ ਭਗਤੀ ਕਰੇਗੀ ਉਹ ਭਗਤ ਅਖਵਾਏਗੀ, ਜਦੋਂ ਦੁਨੀਆ ਨੂੰ ਗਿਆਨ ਵੰਡੇਗੀ ਗੁਰੂ ਅਖਵਾਏਗੀ। ਗੱਲ ਤਾਂ ਇੰਨੀ ਹੈ। ਕਿੰਨਾ ਵੱਡਾ ਝੰਜਟ ਪੈ ਗਿਆ ਸਮਾਜ ਦੇ ਵਿੱਚ। ਗੁਰੂ ਅਰਜਨ ਸਾਹਿਬ ਨੇ ਪਰਮਾਤਮਾ ਦੇ ਭਗਤ ਲਿਖਿਆ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਭਗਤ ਰਵਿਦਾਸ ਸਾਹਿਬ ਨੂੰ ਕਿਹਦੇ ਭਗਤ ਲਿਖਿਆ? ਉਹ ਪਰਮਾਤਮਾ ਦੇ ਭਗਤ ਨੇ। ਔਰ ਪਰਮਾਤਮਾ ਦੇ ਭਗਤ ਦੀ ਜਿਹੜੀ ਸੀ ਅਵਸਥਾ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿੰਨੀ ਵੱਡੀ ਦੱਸਿਆ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਈ, ਭਗਤ ਦੇ ਬਰਾਬਰ ਦੂਜਾ ਨਹੀਂ ਹੈ ਕੋਈ। ਪਰਮਾਤਮਾ ਦਾ ਰੂਪ ਹੈ ਭਗਤ। ਇਸ ਕਰਕੇ ਰਵਿਦਾਸ ਜੀ ਪਰਮਾਤਮਾ ਦੇ ਭਗਤ ਨੇ, ਜਿਨ੍ਹਾਂ ਨੂੰ ਉਹਨਾਂ ਦੀ ਬਾਣੀ ਵਿੱਚੋਂ ਗਿਆਨ ਮਿਲ ਰਿਹਾ, ਉਹਨਾਂ ਦੇ ਗੁਰੂ ਨੇ।